ਮੈਂ ਸ਼ਨੀ ਅਤਰੀ ਜ਼ਿਲ੍ਹਾ ਪ੍ਰਧਾਨ ਸ਼ਿਵ ਸ਼ਨਾ ਹਿੰਦੁਸਤਾਨ ਗੁਰਦਾਸਪੁਰ ਅੱਜ ਆਪਾਂ ਪਾਰਟੀ ਦੇ ਗਤੀਵਿਧੀਆਂ ਬੰਧਾਦੇ ਹੋਏ ਅਜੀਤ ਕੁਲਦੀਪ ਜੀ ਪਠਾਨਕੋਟ ਤੋਂ ਇਹਨਾਂ ਨੂੰ ਅੱਜ ਨਿਯੁਕਤ ਕੀਤਾ ਹੈ ਪਾਰਟੀ ਵਿੱਚ ਸ਼ਾਮਲ ਕੀਤਾ ਹੈ ਤਾਂ ਆਉਣ ਵਾਲੇ ਦਿਨਾਂ ਵਿੱਚ ਆਪਾਂ ਹੋਰ ਵੀ ਪਾਰਟੀ ਲਈ ਗਤੀਵਿਧੀਆਂ ਬੰਧਾਦੇ ਹੋਏ ਹੋਰ ਬੰਦੇ ਸ਼ਾਮਲ ਕਰਾਂਗੇ ਸ਼ਿਵ ਸ਼ਨਾ ਹਿੰਦੁਸਤਾਨ ਜਿੰਦਾਬਾਦ ਸ਼ਿਵ ਸ਼ਨਾ ਹਿੰਦੁਸਤਾਨ ਜਿੰਦਾਬਾਦ ਸ਼ਿਵ ਸ਼ਨਾ ਹਿੰਦੁਸਤਾਨ ਜਿੰਦਾਬਾਦ ਸ਼੍ਰੀ ਇਹ ਸ਼੍ਰੀ ਰਾਮ ਮੈਂ ਰੋਹੀ ਦਾ ਬਰੋਲ ਪੰਜਾਬ ਚੀਰਮੈਨ ਸ਼ਿਵ ਸਨਾ ਹਿੰਦੁਸਤਾਨ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਪਾਰਟੀ ਸ਼ਿਵ ਸਨਾ ਹੈ ਦੋਸਤਾਂ ਦੀ ਗਤੀਵਿਧੀਆਂ ਨੂੰ ਦੇਖਦੇ ਹੋਏ ਅੱਜ ਸਾਡੇ ਵਿੱਚ ਕੁਲਦੀਪ ਜੀ ਪਠਾਨਕੋਟ ਤੋਂ ਸ਼ਿਵ ਸਨਾ ਹਿੰਦੁਸਤਾਨ ਦੇ ਵਿੱਚ ਸ਼ਾਮਿਲ ਹੋਏ ਨੇ ਸੋ ਅੱਜ ਅਸੀਂ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦੇ ਹਾਂ ਤੇ ਇਹਨਾਂ ਦਾ ਸਵਾਗਤ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਪਠਾਨਕੋਟ ਦੇ ਦੌਰੇ ਤੇ ਆ ਕੇ ਬਾਕੀ ਇਹਨਾਂ ਦੇ ਸਾਥੀਆਂ ਨੂੰ ਨਿਯੁਕਤ ਕੀਤਾ ਜਾਵੇਗਾ ਅਤੇ ਉਹਦੇਦਾਰੀਆਂ ਦਿੱਤੀਆਂ ਜਾਣਗੀਆਂ ਮੈਂ ਧੰਨਵਾਦ ਕਰਨਾ ਪਾਰਟੀ ਸੁਪਰੀਮੋ ਪਵਨ ਕੁਮਾਰ ਗੁਪਤਾ ਜੀ ਦਾ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਜੋ ਨੌਜਵਾਨ ਸਾਡੀ ਪਾਰਟੀ ਚ ਆਏ ਤੇ ਨੂੰ ਸ਼ਾਮਲ ਹੋ ਰਹੇ ਨੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਸਾਡੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਯਤਰੀ ਜੀ ਦਾ ਵੀ ਮੈਂ ਧੰਨਵਾਦ ਕਰਦਾ ਵਾਂ ਕਿ ਜੋ ਕਿ ਅੱਜ ਗੁਰਦਾਸਪੁਰ ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰ ਰਹੇ ਨੇ ਸੋ ਇੱਕ ਵਾਰ ਤੋਂ ਫਿਰ ਮੈਂ ਧੰਨਵਾਦ ਕਰਦਾ ਆਪਣੇ ਪਾਰਟੀ ਸੁਪਰੀਮੋ ਪਵਨ ਕੁਮਾਰ ਗੁਪਤਾ ਜੀ ਦਾ ਜੈ ਸ਼੍ਰੀ ਰਾਮ ਮਾ ਪੁਲੀਵ ਸਿੰਘ ਪਠਾਨਕੋਟ ਤੋਂ ਸ਼ਿਵਸਨਾ ਹਿੰਦੁਸਤਾਨ ਵਿੱਚ ਨਿਯੁਕਤ ਕੀਤਾ ਗਿਆ ਤੇ ਮੈਂ ਕੋਸ਼ਿਸ਼ ਕਰਾਂਗਾ ਆਉਣ ਵਾਲੇ ਸਮੇਂ ਦੇ ਗਤੀਵਿਧੀਆਂ ਵੱਧ ਚੜ੍ਹ ਕੇ ਯੋਗਦਾਨ ਪਾਵਾਂ